ਸੰਕਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣਾ ਆਪਾਂ ਪਹੁੰਚੇ ਆਂ ਆਡਰੈਸ ਇੱਕ ਰੀਵੀਦ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਨਾਲ ਪਹੁੰਚੇ ਆਂ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮੱਝਾਂ ਦੇ ਵਿੱਚ 6 ਨਗ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ ਦੋਸਤੋ ਕੋਈ 3 ਕੁ ਮੱਝਾਂ ਜਿਹੜੀਆਂ ਟੋਕੜ ਗੱਬਣਾ ਚੈੱਕ ਪਾਸ ਕਨਫਰਮ ਹੋ ਗਈਆਂ ਤੇ ਬਾਕੀ ਦੋਸਤੋ ਦੂਜੀਆਂ ਵੀ ਤਿੰਨ ਮੱਚ ਜਿਹੜੀਆਂ ਇਹ ਵੀ ਸੁਨੀਆਂ ਸੁਆਈਆਂ ਹੋਣਗੀਆਂ ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਦੱਸਾਂ ਜੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਰੀਤੀ ਕਰਨੀ ਆ ਦੋਸਤੋ ਤੁਸੀਂ ਆਪਾਂ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਤਾਂ ਉਹ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲੈਂਦੇ ਆ ਜੀ ਹਾਂ ਜੀ ਹੋਰ ਬਜੀ ਠੀਕ ਠਾਕ ਵਧੀਆ ਜੀ ਚੱਲਦੀ ਤਰਾ ਚੱਲੀ ਜਾਂਦਾ ਵਧੀਆ ਕੰਮ ਕਰ ਵਧੀਆ ਜੀ ਕਿਰਪਾ ਮਹਾਰਾਜ ਜੀ ਆਈ ਜਾਂਦਾ ਮਾਲ ਜੀ ਵਿਕੀ ਜਾਂਦਾ ਠੀਕ ਹੈ ਜੀ ਚਲੋ ਆਈ ਚ ਲਈ ਚਲਦੀ ਰਹਿਣੀ ਚਾਹੀਦੀ ਹਾਂਜੀ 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 ਐਡਰੈਸ ਬੋਲ ਦੀ ਆਪਣਾ ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ ਜੀ ਹਾਂਜੀ ਜ਼ਿਲ੍ਹਾ ਤਰਨਤਾਰਨ ਹਾਂਜੀ ਫਸਿਲ ਵੀ ਤਰਨਤਾਰਨ ਠੀਕ ਹੈ ਜੀ ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਛਾ ਠੀਕ ਹੈ ਜੀ ਤੇ ਬਾਕੀ ਕਿਸੇ ਨੇ ਵੀ ਹੋਣਾ ਜੀ ਇਤੋਂ ਸ਼ਹਿਰ ਲਾਉਣਾ ਹਾਂਜੀ ਜੀਓ ਵਾਲੇ ਆ ਕੇ ਪੁੱਛ ਲਈ ਆਪਣੇ ਪਿੰਡ ਆ ਕੇ ਪੁੱਛ ਲਈ ਝਾਮਕੇ ਠੀਕ ਹੈ ਜੀ ਸੁਰ ਸਿੰਘ ਉਹ ਜਿੱਥੇ ਮਰਜੀ ਮਾਲੂ ਲਾ ਕੇ ਸਤਿ ਸ਼੍ਰੀ ਅਕਾਲ ਭਾਰਮਤ ਜਣਾ ਠੀਕ ਹੈ ਜੀ ਹਾਂਜੀ ਹਾਂਜੀ ਪ੍ਰਤਾਪ ਸਿੰਘ ਸਾਹ ਠੀਕ ਹੈ ਜੀ ਇਹ ਮੋਬਾਈਲ ਨੰਬਰ ਹੈਗਾ ਜੀ 7787901127 ਠੀਕ ਹੈ ਜੀ 7787901127 ਦੂਜਾ ਨੰਬਰ ਜੀ 628474127 ਠੀਕ ਹੈ ਜੀ 628474127 ਠੀਕ ਹੈ ਜੀ ਹਾਂਜੀ ਅੱਜ ਵੀਰ ਆਪਣੇ ਕੋਲ ਤਕਰੀਬਨ ਮੱਜਾਂ ਦੇ ਵਿੱਚ ਛੇ ਨਾ ਗਿਆ ਹਾਂਜੀ ਭਾਈ ਮਹੀਂ ਤੇ ਹੱਥ ਹੀ ਹੂੰ ਇਹ ਦੋ ਟੋਕਰ ਵਿੱਚੋਂ ਵੇਖੀ ਆਈ ਦੋ ਮਹੀਆਂ ਲਈਆਂ ਟੋਪਰਾ ਕੱਪਣਾ ਹੋਰ ਅੱਛਾ ਜੀ ਉਹ ਆਪਾਂ ਸਵੇਰੇ ਲਿਆਉਣੀਆਂ ਜਾਂ ਪਰਸੋਂ ਲਿਆਉਣੀਆਂ ਦਾ ਥੋੜਾ ਜਣਾ ਆਪਾਂ ਭੈਣ ਭਰਾ ਫੋਨ ਵਾਲਿਆ ਕਰੰਦਾ ਤੇ ਕੱਲੇ ਕੱਲੇ ਨੂੰ ਵੀਡੀਓ ਨਹੀਂ ਪਾਈ ਜੀ ਠੀਕ ਹੈ ਜੀ ਹਾਂ ਜੀ ਮਾਲ ਥੋੜਾ ਘਟ ਲ ਬੰਦਿਆ ਜੀ ਅੱਜ ਦੀ ਵੀਰ ਵਿੱਚ ਆਪਣੇ ਕੋਲ ਤਿੰਨ ਮਝਾਂ ਕਨਫਰਮ ਚੱਕ ਹਾਂਜੀ ਤਿੰਨ ਕਨਫਰਮ ਆ ਹਾਂਜੀ ਤੇ ਜਿਹੜੀ ਚੌਥੀ ਆ ਉਹ ਗੈਸ ਵਾਲਾ ਡਾਕਟਰ ਨੇ ਲਾਇਆ 32 ਦਿਨਾਂ ਦਾ ਅੱਛਾ ਜੀ ਤੇ ਬਾਕੀ ਚਲੋ ਜੇ ਕੋਈ ਆਪਣੇ ਤੋਂ ਰਹਿ ਗਈ ਤਾਂ ਅੰਦਰੋਂ ਫਿਰ ਆਪਾਂ ਚੈੱਕ ਪਾਸ ਕਰਾ ਦਾਂਗੇ ਪੱਕੀ ਠੀਕ ਹੈ ਜੀ ਤੇ ਬਾਕੀ ਜੇ ਰੇਟ ਆਪਾਂ ਠੀਕ ਹੈ ਹਾਂਜੀ ਚਲੋ ਸ਼ੁਰੂ ਕਰੀਏ ਆਪਾਂ ਇਸ ਤੋਂ ਕਰ ਗਏ ਆਪਾਂ ਮਾਈਕ ਨੂੰ ਦਸੀਏ ਡੀਟੇਲ ਵੀਰਾਂ ਨੂੰ ਵੀ ਇਹ ਕਿਨਵਾ ਸੁਆ ਸੁਈਏ ਪਹਿਪਹਿ ਢਾਈਆਂ ਮਹੀਨਿਆਂ ਦੀ ਮੱਝ ਗੱਪਣ ਕੇ ਚੈੱਕ ਪਾਸ ਆਪਣੇ ਹੱਥੇਂ ਕਰਾਈ ਹੈ ਕਿਨਵਾ ਸੁਆ ਸੁਈਏ ਤੇ ਗੱਪਣ ਵੀਰ ਸੁਈਏ ਪਾਜੀ ਗਾਂ ਤੇਜਿਆ ਤੇ ਦੂਜਾ ਸੁਆ ਸੁਈਏ ਦੂਜੇ ਸੁਈਆ ਦੁੱਧ ਥੱਲੇ 10 ਲੀਟਰ ਹੀ ਚੱਕ ਰਾਇਆ 8 ਲੀਟਰ ਰਹਿ ਗਿਆ ਜਿਹੜਾ ਹੁਣ ਮੌਕੇ ਦਾ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਕੱਢੀਏ ਬਾਹਰ ਵੀ ਲਓ ਜੀ ਜਰੂਰ ਢਾਈਆਂ ਮਹੀਨਿਆਂ ਦੀ ਦੋਸਤੋ ਕਨਫਰਮ ਚੈੱਕ ਪਾਸ ਵੀਰ ਕਹਿੰਦਾ ਵੀ ਆਪਾਂ ਚੈੱਕ ਕਰਵਾਤੀ 10 ਲੀਟਰ ਦੁੱਧ ਸੀ ਦੋਤੋ ਚੈੱਕ ਕਰਾਉਣ ਦੇ ਨਾਲ 8 ਲੀਟਰ ਦੁੱਧ ਹੋਣ ਰਹਿ ਗਿਆ ਦੁੱਧ ਆਠੀ ਕਰ ਦਿਓ ਜੀ ਫੇਰ ਸੂਹਾ ਦੂਜਾ ਸੂਈ ਤੇ ਤੀਜੀ ਸੂਈ ਤੇ ਦੱਸੋ ਕਨਫਰਮ ਆ ਚੰਗੀ ਰਾਜੀ ਜੰਮੀ ਪਲੀ ਹੈ ਪੂਰੀ ਚੈੱਕ ਕਰ ਲਓ ਲੱਖੋਂ ਬਾਹਰ ਵਗਣ ਵਾਲੀ ਆ ਜੀ ਮੱਝ ਠੀਕ ਹੈ ਜੀ ਹਾਂਜੀ ਸਾਧ ਘਾਟ ਦੱਸੋ ਮੈਂ ਦਾ ਪਿੱਠਪੁਰੇ ਦੀ ਚੜਾਈ ਆਰਡਰ ਕੁਆਲਿਟੀ ਹਰ ਇੱਕ ਚੀਜ਼ ਸੂਰੀਓ ਚ ਵੇਖ ਸਕਦੇ ਦੋਸਤੋ ਬਿਲਕੁਲ ਬਰੀਕ ਚਮੜੀ ਤੇ ਸਿੰਗਲ ਡੀਡੀ ਮੱਜ ਖੜਾ ਦੀ ਕੁਆਲਿਟੀ ਕਰੋ ਚੱਕ ਜੀ ਚਾਰੇ ਥਣ ਗੈਪ ਚ ਲੱਗੇ ਹੋਏ ਕੋਈ ਫੋਟ ਸ਼ਾਣੀ ਨਾਲ ਧਾਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਹੋਣੀ ਪਾਜੀ ਐ ਵਧੀਆ ਜੀ ਬਰਾਬਰ ਠੀਕ ਹੈ ਜੀ ਕਿਉਂ ਨੂੰ ਵਧੀਆ ਜੀ ਠੀਕ ਹੈ ਜੀ ਹਾਂਜੀ ਹਾਂਜੀ ਤੇ ਇਹਦਾ ਵੀਰ ਮੁੱਲਕ ਨਾ ਕਰਨਾ ਪਾਜੀ ਮੁੱਲ ਆਪਾਂ ਇਹ ਨਹੀਂ ਗੱਭਰ ਨਿਕਲ ਆਈ ਆ ਹੂੰ ਕਈ ਤੇ ਗੱਭਣਾ ਮਈਆਂ ਦਾ ਮੰਨ ਲਓ ਤੋਕਣਾ ਗੱਭਣਾ ਦਾ ਸਜਰਾਂ ਵਾਲਾ ਮੋਲੀ ਕਰੀ ਜਾਂਦੇ ਹਾਂ ਹਾਂਜੀ ਹਾਂਜੀ ਪਰ ਆ ਪਾਣੀ ਚਲੋ ਸਾਹਮਣੇ ਸੁਤਣੀ ਕਹਿੰਦੇ ਇਹ ਆ ਵੀ ਚਲੋ ਦੁੱਧ ਹੈਗਾ ਨਾਲ ਦੁੱਧ ਹੈਗਾ ਦੁੱਧ ਹੈਗਾ ਦੁੱਧ ਦੇ ਹਿਸਾਬ ਨਾਲ ਪੰਜੇੜੀ ਥੱਲੇ ਦੁੱਧ ਆਉਂਦਾ ਦੁੱਧ ਦੇ ਹਿਸਾਬ ਨਾਲ ਮੋਲ ਕਰਾਂਗੇ ਇਥੇ ਨਹੀਂ ਹੈਗਾ ਉਸ ਹਿਸਾਬ ਨਾਲ ਕਰਾਂ ਠੀਕ ਹੈ ਭਾਜੀ ਮੋਲੇ ਦਾ ਕਰਾਲੇ ਭਾਵੇਂ ਕੋ 75 ਤੇ ਭੰਦ ਕਰਾਲੇ ਸੱਤ ਹਾਂਜੀ 65000 ਦੀ ਦੇ ਦੀਏ ਕਿੰਨਾ ਕਮਾਉਣ ਦਾ ਹਾਂ ਆ ਨਾ ਭਾਜੀ 6200 ਅੱਛਾ ਜੀ ਹਾਂਜੀ ਕੁਝ ਹੋ ਸਕਦੀ ਕਿਸੇ ਸਰ ਭਾਜੀ ਛੋੜ ਹੋਊਗੀ ਮੌਕੇ ਤੇ ਥੋੜੀ ਬ ਕ੍ਰਿਕਟ ਅਗੀ ਟਾਈਆਂ ਮਹੀਨਿਆਂ ਚੈੱਕ ਪਾਸ ਦੋ ਦਾ 8 ਦੀ ਗਰੰਟੀ ਦਾ ਟਾਈਆਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ 8 ਲੀਟਰ ਦੁੱਧ ਮੌਕੇ ਦਾ ਤਿਆਰ ਜੇ 65000 ਰੁਪਇਆ ਦੀ ਡਿਮਾਂਡ ਰੱਖੀ ਗਈ ਤੇ 62000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਇਆ ਗਿਆ ਦਾ ਛੋਟਾ ਛੱਪਾ ਮਾਨਤਨ ਮੌਕੇ ਤੇ ਜਿਹੜਾ ਹੋਊਗਾ ਤੇ ਇਹਦੇ ਨਾਲ ਜਿਹੜੀ ਬੱਤੀ ਮੱਚੇ ਵੀਰ ਦੋ ਨੰਬਰ ਦੀ ਕਿਹੜੀ ਦੱਸੇ ਇਹ ਵੀ ਭਾਜੀ ਬੱਤੀਆਂ ਪੈਂਦੀਆਂ ਰਾਂ ਦੀ ਡਾਇਰੈਕਟਰ ਨੇ ਆਖਿਆ ਅੱਛਾ ਜੀ ਤੇ ਪਰ ਇਹ ਕਨਫਰਮ ਨਹੀਂ ਹੋਈ ਆਪਾਂ ਦੱਸਾਂ ਗਰੰਟੀ ਨਹੀਂ ਦਿੰਦੇ ਡਾਇਰੈਕਟਰਾਂ ਦਾ ਬੱਸ ਦੱਸ ਦੇਣ ਫਲੋਕੇ ਆਪਾਂ ਚੈੱਕ ਤਾਂ ਕਰਾਈ ਸੀ ਮੈਂ ਅੱਜ ਨਾ ਬਣੀ ਉ ਤਾਂ ਮੈਨੂੰ ਕੀ ਕਰਾ ਦਾਂਗੇ ਹਾਂਜੀ ਤੁਹਾਡਾ ਡਾਕਟਰ ਇਹ ਕਹ ਲੰਦਾ ਵੀ ਬਣੀ ਆ ਮੱਝ ਠੀਕ ਹੈ ਜੀ ਤੇ ਆਪਣਾ ਚਲੋ ਡਾਕਟਰ ਦਾ 45 ਦਿਨਾਂ ਦੀ ਕਰ ਦਿੰਦਾ ਘੱਟ ਤੋਂ ਘੱਟ ਦੇਖ ਦਿੰਦਾ 30 ਦਿਨਾਂ ਦੀ 35 ਦੀ ਦੇਖ ਦਿੰਦਾ ਠੀਕ ਹੈ ਜੀ ਤੇ ਚਲੋ ਇਹ ਆ ਮੈਂ ਵਨ ਵਨ ਦੋ ਦੰਦਾ ਘਟਾਤਾ ਵਸ ਤੇ ਸੂਈ ਨੂੰ ਹੁੰਦਾ ਜੱਕ ਨਾਲ ਸੂਈ ਨੂੰ ਭਾਜੀ 3 ਮਹੀਨੇ ਹੋ ਗਏ 3 ਮਹੀਨੇ ਹੋ ਗਏ ਬਾਕੀ ਪਿਓਰ ਨੀਲੀ ਚ ਜੇ ਮੱਝ ਹਾਂਜੀ ਇਹਦਾ ਬੱਚਾ ਹੈਗਾ ਨਹੀਂ ਬੱਚਾ ਨਹੀਂ ਜੀ ਹੈਗਾ ਅੱਛਾ ਜੀ ਹੁਣ ਇਹ ਕਿੰਨਾਂ ਦੁੱਧ ਕਿੰਨਾ ਦੁੱਧ ਭਾਜੀ 8-7 ਸੀ ਹੂੰ ਤੇ ਕੋਸ 7 ਤੋਂ ਅੰਦਰ ਲਾ ਲਈ ਹੁਣ 7 ਹੈਗਾ ਪੱਕਾ ਇਹਨਾਂ ਚੱਕ ਚੁੱਕ ਰ ਸਰੂ ਕੋ ਲੈ ਗਿਆ ਠੀਕ ਆ ਇਹਦੇ ਭਾਵੇਂ ਕੋ ਸਾਈ ਪਾ ਦੇ ਮੈਂ ਦਹਾ ਦੇ ਨਾਲ ਚੈੱਕ ਪਾਸ ਕਰਾ ਕੇ ਭੇਜਦਾ ਠੀਕ ਹੈ ਜੀ ਹਾਂਜੀ ਹਾਂਜੀ ਕੱਲ ਕੜੀ ਵੀ ਬਰਗ ਸਵੇਰ ਤੋਂ ਦੁੱਧਾ ਦੂਜਾ ਸਵੇਰ ਤੇ ਤੀਜੇ ਵੇਲੇ ਦੁੱਧ ਤੋਂ ਗਾ ਇਹ ਵੀ ਗੱਬਨੇ 35 ਦਿਨ ਦਾ ਟਾਈਮ ਹੋ ਗਿਆ ਜੇ ਕਨਫਰਮ ਨਹੀਂ ਹੋਈ 7 ਲੀਟਰ ਦੁੱਧ ਮੌਕੇ ਦਾ ਤਿਆਰ ਜੀ ਦੋਸਤੋਂ ਪਿਓਰ ਨਹੀਂ ਲੀ ਰਹੀ ਆ ਕਰੋ ਚੈੱਕ ਡਾਕਟਰ ਇਹ ਗਾਲਾਂ ਦਾ ਵੀ ਡਿਗਲੂਗੀ 100 ਦੇ ਵਿੱਚੋਂ 50 60 ਪਰਸੈਂਟ ਮਲਪੀ ਉਹਨੇ ਦੱਸੀ ਆ ਅੱਛਾ ਜੀ ਤੇ ਬਾਕੀ ਤੁਹਾਨੂੰ ਪਤਾ ਜੇ ਡਾਕਟਰ ਨੂੰ ਹੋਵੇ ਜੇ ਨਾ ਹੁੰਦੀ ਤਾਂ ਉਹਨੇ ਅਸਲ ਹੱਥ ਦੇਣਾ ਵੀ ਖਾਲੀ ਹਾਂਜੀ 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 ਬਾਕੀ ਹੈਗੀ ਪਿਓਰ ਨੀਲੀ ਜੀ ਹਾਂਜੀ ਹਾਂਜੀ ਦੋਸਤੋ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਨੀਲੀ ਰਾਵੀ ਵਾਲੀ ਐ ਪੂਸ਼ ਵਾਈਟ ਚਾਰੇ ਖੋਰ ਵਾਈਟ ਫੇਸ ਤੇ ਵੀ ਦੋਸਤੋ ਨਿਸ਼ਾਨ ਹੈਗਾ ਜੀ ਅੱਛਾ ਵੀਰ 7 ਕਿਲੋ ਦੋ ਤੁਹਾਨੂੰ ਜਿਹੜਾ ਤਿਆਰ ਹੈ ਮੋਕੇ ਤੇ ਹਾਂਜੀ ਹਾਂਜੀ ਭਾਜੀ ਤੇ ਕੀ ਮੁੱਲ ਕਰਨਾ ਦਾ ਭਾਈ ਜੇ ਇਹਦੇ ਝੋਟੀ ਨਿਕਲ ਆਈਏ ਕਬਰ ਹਾਂਜੀ ਫਿਰ ਤੇ ਆਪਾਂ ਦੇਣੀ ਇਹ ਵੀ ਬਾਅਦ ਜਾਤੀ ਹਮ ਹਲੇ ਚਲੋ ਆਪਾਂ ਗੈਸ ਦੇ ਹਿਸਾਬ ਨਾਲ ਮੁੱਲ ਕਰ ਲੀਨੇ ਆ ਸੱਜ ਹਜ਼ਾਰ ਦੀ ਦੇ ਦੀ ਕਿੰਨਾ ਕੁ ਮਾਰਦਾ ਨਾ ਸਕਦਾ ਪੂਰੇ 57000 ਦੀ ਦਵਾ ਚੋ ਜੀ ਜੱਗਨਦੀ ਨਹੀਂ 57 ਪੂਰੇ ਦਿੱਦਾਂਗੇ ਠੀਕ ਹੈ ਥੋੜਾ ਬੜਾ ਮਾਨਤਨ ਕਰਦਾਂਗੇ ਚਲੋ ਕੋਈ ਇਹ ਆ ਬਾਕੀ ਤੇ ਇਹ ਤਾਂ ਨਸਲ ਦਾ ਕਰਕੇ ਮੈਂ 54000 ਮਹਿੰਗੀ ਆ ਠੀਕ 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 ਚਲੋ ਗਾੜੀ ਆ ਪਾਣੀ ਆਂਦੇ ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਵੀ ਠੀਕ ਆ ਵੀ ਚੰਗਾ ਭਰਿਆ ਲਓ ਦੋਸਤੋ 60000 ਰੁਪਿਆ ਵੀਰ ਨੇ ਡਿਮਾਂਡ ਰੱਖੀ 57000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਨ ਛੋੜ ਛੱਪਾ ਥੜਾ ਆਇਆ ਗਿਆ ਤਾਂ ਮੌਕੇ ਤੇ ਜ਼ਰੂਰ ਹੋਗਾ ਮਾਝ ਦੋਸਤੋ ਨੀਲੀ ਰਵੇ ਦੇ ਨਾਲ ਪੂਰੀਆਂ ਨਿਸ਼ਾਨੀਆਂ ਕਬਰ ਕਰਦੀ ਤੁਸੀਂ ਚੈੱਕ ਕਰ ਸਕਦੇ ਹੋ ਵੱਡਾ ਢਾਂਚਾ ਮਾਝ ਦਾ ਕਰੋ ਚੈ ਕਿੰਨਾ ਵਸ ਵਸ ਸੂਈ ਹੈ ਇਹ ਭਾਈ ਪਹਿਲਣੀ ਛੋਟੀ ਸੂਈ ਅੱਛਾ ਜੀ ਤੇ ਸੂਈ ਨੂੰ ਇਹਨੂੰ ਭਾਜੀ ਹੋਏ ਜੇ 2.5 ਮਹੀਨੇ 2.5 ਮਹੀਨੇ ਤੇ ਦੁੱਧ ਇਹਦੇ ਕੋਲ ਦਾ ਆ ਕੋਈ 8 ਵਾਲੇ ਤੇ ਇਹਨੂੰ ਇੱਕ ਮਹੀਨਾ ਗਾਂ ਬਣੀ ਨੂੰ ਹੋਇਆ ਅੱਛਾ ਟੀਕਾ ਲੱਗਾ ਇਹਨੂੰ ਇੱਕ ਮਹੀਨਾ ਹਾਂਜੀ ਹਾਂਜੀ ਇੱਕ ਮਹੀਨਾ ਗਾਂ ਇਹਨੂੰ ਹੋਇਆ ਬਣੀ ਠੀਕ ਹੈ ਜੀ ਕੱਢੀਏ ਵੀਰ ਬਾਹਰ ਨੂੰ ਲੈ ਦੋਸਤੋ ਇਹ ਛੋਟੀ ਪਹਿਲਾ ਸਵੇਰ ਸੂਈ ਤੇ ਇੱਕ ਮਹੀਨੇ ਦਾ ਟਾਈਮ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ ਕਨਫਰਮ ਹਜੇ ਨਹੀਂ ਕੀ ਹੈਗੀ ਤੇ ਦੁੱਧ ਦੋਸਤੋ 8 ਤੋਂ ਪਲੱਸ ਹੋਊਗਾ ਤਾਂ 10 ਦੇ ਅੰਦਰ ਹੋਊਗਾ ਅੱਠ ਕਰਕੇ ਸਬਦਾ ਮੰਨ ਕੇ ਕਰ ਲਈ ਜੀ 8 ਲੀਟਰ ਮੰਨ ਕੇ ਵੀਰ ਕੰਦਾ ਕੋਈ ਸੌਦਾ ਕਰ ਲਿਆ ਜਿਹੜੇ ਵੀ ਇੰਨੇ ਕਰਨਾ ਬਾਕੀ ਦੋਸਤੋ ਮੈਂ ਤਾਂ ਕੱਦ ਕੱਟ ਫੇਸ ਕੁਆਲਟੀ ਹਰ ਇੱਕ ਚੀਜ਼ ਬਾਕੀ ਭਾਈ ਠੰਡੀ ਧੀਰੀ ਜੱਡੀ ਆ ਠੀਕ ਹੈ ਜੀ ਕਿ ਜਦਾਂ ਮਰਜੀ ਵੀ ਆਵੇ ਲਓ ਜੀ ਦੋਸਤੋ ਕਰੋ ਜੀ ਚੈੱਕ ਇਹ ਨਹੀਂ ਵੀ ਮੰਨ ਲਓ ਮੈਂ ਤਾਂ ਪਹਿਲਾਂ ਕੁੜੀ ਆ ਕੁੱਕਾ ਹੀ ਮਾਰੀ ਹੈ ਨਾ ਹਾਂਜੀ ਹਾਂਜੀ ਠੀਕ ਹੈ ਜੀ ਲਓ ਦੋਸਤੋ ਸਣੇ ਕੁਆਲਟੀ ਕਰੋ ਚੈੱਕ ਜੀ ਪੂਰੇ ਦੋਸਤੋ ਸਣੇ ਵੇਖੋ ਇਹ ਵੀ ਦੋਸਤੋ ਬਿਲਕੁਲ ਬਰੀਕ ਚਮੜੀ ਸਿੰਗਲ ਡੀ ਦੀ ਮੱਝ ਦੋਸਤੋ ਦੋਸਤੋ 8 ਲੀਟਰ ਵੀਰ ਕਹਿੰਦਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਬੇਸ਼ੱਕ ਬਾਕੀ ਭਾਈ ਇਹ ਨਾ ਥਾਂ ਦੀ ਸੀਰਿਆ ਕੋਈ ਗੱਲ ਨਹੀਂ ਲਓ ਜੀ ਦੋਸਤੋ ਥਾਂ ਦੀ ਕੁਆਲਿਟੀ ਦੀ ਕਰ ਚੱਲ ਜੀ ਬਹੁਤ ਵਧੀਆ ਥਾਂ ਦੋਸਤੋ ਅਛਾ ਵੀਰ ਮੁੱਲਕ ਨਾ ਕਰਨਾ ਭਾਈ ਏਰੀਆਂ ਨੀਆਂ ਝੋਟੀਆਂ ਦੇ 75 75 ਆਦੀਆਂ ਬੰਦੇ ਨੇ ਦੇਖ ਕੰਦ ਡੀ ਹਾਂ ਜੀ ਪਰ ਆ ਪਾਣੀ 75 ਕਰਨਾ ਠੀਕ ਹੈ ਆਪਾਂ ਬਿਲਕੁਲ ਡਾਊਨ ਹੀ ਰੱਖਣਾ ਤਾਂ ਹਾਂ ਠੀਕ ਠੀਕ ਹੈ ਮੋਲ ਭਾਈ ਕੋ ਕਰਾਂਗੇ ਦੇ ਭਾਵੇਂ 70 75 ਕਰ ਲਈਏ ਜਾਂ 65 ਕਰ ਲਈਏ ਹਾਂ ਨਾ ਬਾਠਿਆ ਕੀ ਦੇਣੀ ਹੈ 60000 ਦੇ ਹਾਂ ਜੀ ਵਾੜ ਗਿਆ ਜੋ ਹੈ ਕਿ ਜੈਸ ਕੋਈ ਕਰ ਲਾਂਗੇ ਭਾਜੀ ਕੋ ਭੈਣ ਭਰਾ ਮੌਕੇ ਤੇ ਫੋਨ ਕਰੇ ਠੀਕ ਹੈ ਬਾਕੀ 7-8000 ਦੀ ਤੇ 10 ਦੀ ਕੱਟੀ ਹੈ ਜੀ ਮਗਰ ਕੱਟੀ ਨੂੰ ਮਰਾਦਾ ਚਾਤੀ ਅੱਛਾ ਇਹਦੀ ਮਗਰ ਕੱਟੀ ਹਾਂਜੀ ਹਾਂਜੀ ਕੱਟੀ ਹੈ ਅੱਛਾ ਜੀ ਲੋ ਦੋਸਤੋ ਬੱਚਾ ਵੀ ਇਹਦੀ ਮਗਰ ਕੱਟੀ ਹਾਂਜੀ ਇਹ ਦੋਸਤੋ ਆਪ ਵੀ ਕੱਟੀ ਤੇ ਬੱਚਾ ਵੀ ਕੱਟੀ ਆ ਹਾਂਜੀ ਜੇ ਸਾਹ ਹੁਣਾ ਗਾਂ ਵੀ ਬਣ ਗਈ ਤਾਂ ਭਾਜੀ ਤਿੰਨ ਫਾਇਦੇ ਹੋਈ ਨਹੀਂ ਤਿੰਨ ਫਾਇਦੇ ਹੋ ਜੀ ਆ ਗਈ ਹੁਣ ਤੇ 62000 ਰੁਪਏ ਦੇ ਵਿੱਚੋਂ 200 ਤੁਹਾਡਾ 60000 ਦੇ ਵਿੱਚ ਭਾਜੀ ਸੱਜਰ ਵੀ ਆ ਗੱਬਣ ਵੀ ਆ ਮਗਰ ਕੱਟੀ ਵੀ ਹੈ ਕੱਟੀ ਵੀ ਹਾਂਜੀ ਚਲੋ ਤੋ ਵੀ ਵੀਰ ਲੈ ਗਿਆ ਸ਼ ਬਾੜੀਆ ਰਪੇ ਦੇ ਵਿੱਚ ਦੋਸਤਾਂ ਦਾ ਆਇਆਂ ਗਿਆ ਦਾ ਸ਼ੋਰ ਸ਼ੇਪਾ ਮਾਨਤਾਂ ਜਿਹੜਾ ਮੌਕੇ ਤੇ ਵੀਰ ਕਹਦਾ ਹੋਊਗਾ ਤੇ ਇਸ ਤੋਂ ਅੱਗੇ ਆਪਾਂ ਚੱਲੀਏ ਵੀਰੇ ਜਿਹੜੀ ਟੋਕੜ ਗੱਪਣ ਮੱਝ ਪਹਿਲਾ ਸਵੇਰ ਦੀ ਛੋਟੀ ਸਵੇਰ ਦੂਜੇ ਸਵੇਰ ਤੇ ਕੰਪਨੀ ਇਹਦੀ ਤਸਵੀਰਾਂ ਤੇ ਕੀ ਵੀ ਭਾਜੀ ਪਲੂਣ ਕੱਟੀ ਜੇ ਹਾਂਜੀ ਮੂੰਹ ਦੋਂਦੀ ਹਾਂਜੀ ਤੇ ਦੋ ਦਿਨਾਂ ਦਾ 3 ਕਿਲੋ ਹੈ ਭਾਜੀ ਹੂੰ ਚੈੱਕ ਕਰਾਂ ਘੜੀ ਆ ਹੁਣ ਕੋ ਦੋਹ ਤੋਂ ਅੰਦਰ ਲਾ ਲਈ ਠੀਕ ਹੈ ਜੀ ਤੇ ਬਾਕੀ ਇਹ ਆ ਵੀ ਜੋਣ ਟਾਂ ਵਰੀ ਆ ਜੇ ਤਾਂ 5.5 ਮਹੀਨਿਆਂ ਦੀ ਕੱਪੜਾ 5.5 ਮਹੀਨਿਆਂ ਦੀ ਕੱਪੜਾ ਚੈੱਕ ਪਾਸ ਹੈ ਜੀ ਠੀਕ ਹੈ ਜੀ ਹਾਂਜੀ ਹਾਂਜੀ ਲਓ ਦੋਸਤੋ ਦੁੱਧ ਵੀਰ ਕਹਿੰਦਾ ਵੀ 2 ਤੋਂ 3 ਲੀਟਰ ਹੋਊਗਾ ਹੁਣ ਜਿਹੜਾ ਮੌਕੇ ਦਾ ਸੂਆ ਪਹਿਲਾ ਸੂਈ ਹੈ ਦੋ ਦੰਦ ਦੇ ਮੂੰਹ ਚ ਤੇ 5.5 ਮਹੀਨਿਆਂ ਦੀ ਦੋਸਤੋ ਕਨਫਰਮ ਚੈੱਕ ਪਾਸ ਹੈ ਵੀ ਅਗੇ ਦੋਸਤੋ ਕੱਦ ਵੀ ਝੂਟੀ ਦਾ ਜੇ ਵੇਖੀ ਇਹ ਤੇ ਕਟੀਆਂ ਵਾਲੇ ਕਰਦੇ ਆ ਭਾਜੀ ਇਹਨੇ ਕਰ ਦੇਣਾ ਜੀ ਇਹਨੂੰ ਕੱਟੀ ਚਾਹੀਦੀ ਹੈ ਵੇਖ ਨੂੰ ਕੱਟੀ ਹਾਂਜੀ ਹਾਂਜੀ ਇਹ ਟੂਲੀ ਬਣ ਗਈ ਜੀ ਕਿਰੇ ਛੋਟਾ ਰਿਆ ਨਾ ਬਾਕੀ ਭਾਜੀ ਝੋਟੀਆਂ ਮਨ 29 ਦੀ ਐਮ ਨਤੀ ਐਮ ਨਤੀ ਸਿੰਮੰਦੀ ਦੇ ਸੂਆਜੀ ਐਮ ਨਤੀ ਦੀ ਝੋਟੀ ਠੀਕ ਹੈ ਜੀ ਪੰਜਾਂ ਸਾਲਾਂ ਦਾ ਜਵਾਨ ਆ ਲੋ ਜੀ ਢਾਈ ਸਾਲਾਂ ਦੀ ਹਸਾਬ ਨਾਲ ਦੂਜਾ ਸੂਆ ਗਾਹ ਬਣ ਦੋਸਤੋ ਫੇਰ ਵੀ ਚਲੋ ਕਰਮਾਲੀ ਦਾ ਪਿੱਠਪੜਾ ਬਹੁਤ ਸੋਹਣਾ ਤਿਆਰ ਕੀਤਾ ਨੇ ਐਮ ਕਣੇ ਵਾਲੇ ਸਿੰਘ ਜੀ ਦੇ ਹਾਂਜੀ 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 ਐਮ 29 ਦੀ ਪਿਓਰ ਮਾਲੋ ਨਸਲ ਦੇ ਵਿੱਚ ਆ ਠੀਕ ਹੈ ਹਾਂਜੀ ਹਾਂਜੀ ਦੋਸਤੋ ਬਿਲਕੁਲ ਰਿੰਗ ਸਿੰਘ ਗੋਲ ਆ ਕਰੋ ਜੀ ਚੈੱਕ ਸਾਰੇ ਦੋਸਤੋ ਜੱਟ ਬਲੈਕ ਥੋੜੇ ਜਿਹੀ ਪੂਛ ਤੇ ਵਾਲ ਵਗੜ ਜੇ ਲੇ ਜੀ ਦੋ ਤੋਂ ਤਿੰਨ ਲੀਟਰ ਤੋਂ ਜਿਹੜਾ ਮੌਕੇ ਦਾ ਹੁਣ ਤਿਆਰ ਹੋਊਗਾ ਕਿ ਸਾਡੇ 5ਵੇਂ ਦਿਨ ਦੀ ਕਨਫਰਮ ਚੈੱਕ ਪਾਸ ਭਾਜੀ ਫਾਇਦੇ ਦੋ ਦੋ ਤਿੰਨ ਤਿੰਨ ਆ ਪਰ ਮੋਲੇ ਦਾ ਅੰਸਰ ਕੱਟੀ ਵਾਲਾ ਕਰਨਾ ਪਾ ਅੱਛਾ ਜੀ ਗਾੜੀਆਂ ਕੱਟੀ ਆ ਆ ਦੀ ਬਸ ਰੁੱਤੇ ਦਾ ਮੋਹਲ ਅੰਸਰ ਕੱਟੀ ਵਾਲਾ ਹੋਊਗਾ ਠੀਕ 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 ਹੈ ਜਿਹੜਾ ਕੋ ਭੈਣ ਭਰਾ ਲੈ ਜੇ ਚਲੋ ਇਹ ਆ ਵੀ ਜਿੱਦੀ ਕੋਈ ਮੈਂ ਇਨਾ ਚਿਰ ਦੁੱਧ ਦਿੰਦੀ ਤੇ ਫੇਰ ਲੈ ਗਿਆ ਤੇ ਫੇਰ ਇਹਨੇ ਘਰ ਦੁੱਧ ਪਿਆ ਦੇਣਾ ਹਾਂਜੀ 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 ਤੇ ਰੇਟ ਛੋਟਾ ਇਹ ਤੇ ਗੱਲ ਹੈ ਜੀ ਹਾਂਜੀ ਰੇਟ ਛੋਟਾ ਹੈ ਜੀ ਹਾਂਜੀ ਭਾਈ ਮੁੱਲ ਦਾ ਪਾਈ ਤਾਂ ਵਾ ਚੌਕੜ ਝੋਟੀ ਹੋਵੇ ਉਹ ਜਾਣਦੀਆਂ ਅੰਸਾਂ ਝੋਟੀਆਂ ਜਾਣਦੀਆਂ ਹਾਂਜੀ ਹਾਂਜੀ ਕਿਨੇ ਕਿਨੇ ਦੀਆਂ 50-50000 ਦੇ ਨਾ ਹਾਂਜੀ ਹਾਂਜੀ ਤੇ ਪਾਰਾ ਪਾਂ ਰੇਟ ਆਪਣਾ ਡਾਉਣ ਹੈ ਆਪਾਂ ਡਾਉਣ ਹੀ ਰੱਖਣਾ ਹਾਂਜੀ ਤੇ ਇਹ ਆ ਵੀ ਮੁੱਲ ਜੋ ਆਪਾਂ ਇਹਦਾ ਮਰਜ਼ੀ ਕਰੀਏ ਭਾਵੇਂ ਕੋ 60 ਕਰਾ ਲੈ 65 ਕਰਾ ਲੈ ਜੋ ਮਰਜ਼ੀ 50000 ਪੂਰੇ ਦੇ ਦੇ ਦਿੱਤੇ ਕਿੰਨਾ ਕਿ ਮੰਨਦਾ ਨੂੰ ਸਰਦ 2000 ਛੱਡ ਦਿੱਤੀ 47000 ਹਾਂਜੀ ਹੋਰ ਹੈ ਕੀ ਜਿਸ ਕੋ ਤੈਨ ਛੱਡ ਦਾਂਗੇ ਪੂਰੇ 47000 ਦੀ ਦੇਦਾ ਠੀਕ ਹੈ ਜੀ ਹਾਂਜੀ ਇੱਕੇ ਰਾਂ ਮੰਨਤ ਕਰਦੇ ਹਾਂ ਪੂਰੇ 47000 ਦੀ ਦੇ ਦਾਂਗੇ ਤੇ ਬਾਕੀ ਭਾਜੀ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਜੀ ਠੀਕ ਹੈ ਇਹ ਦੁੱਧ ਤਿੰਨ ਹੀ ਤੇ ਦੋਹਾਂ ਤੋਂ ਅੰਦਰ ਆ ਨਹੀਂ ਹੋਣਾ ਆਪਾਂ ਦੋ ਠੀਕ ਹੈ ਜੀ ਹਾਂਜੀ ਹਾਂਜੀ ਲਓ ਦੋਸਤੋ ਇੱਕ ਰਾਂ ਕੈਮਰਾ ਮਰੋ ਮੈਂ ਦਿੱਤੇ ਹਾਂਜੀ ਹਾਂਜੀ ਸਾਢੇ ਪੰਜਾਂ ਮਹੀਨੇ ਦੋਸਤੋ ਕਨਫਰਮ ਚੈੱਕ ਪਾਸ ਤੇ ਮੁੱਲ ਦੋਸਤੋ ਰੱਖਿਆ ਜੇ ਵੀਰ ਨੇ ਲੈਣ ਦੇ ਨੇ 47000 ਜਿਹਦੇ ਵਿੱਚ ਤੁਹਾਡਾ ਮੌਕੇ ਦੇ ਆ ਆ ਗਿਆ ਨਾ ਮੰਨਤਣ ਸ਼ੋਰ ਸ਼ੱਪਾ ਸੋਰਾ ਬੜਾ ਜ਼ਰੂਰ ਹੋ ਇਹਦੇ ਨਾਲ ਜਿਹੜੀ ਬੱਤੀ ਮੱਚੀ ਵੀ ਇਹਦੀ ਦਸੀ ਡਿਟੇਲ ਆਪਾਂ ਇਹ ਵੀ ਭਾਜੀ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਆ ਅੱਛਾ ਜੀ ਇਹ ਵੀ ਭਾਜੀ ਜਿਹੜੀ ਉਹ ਆਪਾਂ ਮਾਂ ਨੀਲੀ ਦੀ ਨਹੀਂ ਉਹ ਖਾਈ ਦੂਜੇ ਨੰਬਰ ਹਾਂਜੀ ਹਾਂਜੀ ਇਹ ਵੀ ਉਸੇ ਹਲਾ ਕੇ ਚਾਹੀ ਹਾਸਲ ਪੂਰੀਆਂ ਹਾਸਲ ਪੂਰੀਆਂ ਨੀਲੀ ਦੀ ਮਾਂ ਜੇ ਠੀਕ ਹੈ ਜੀ ਬੱਗੀ ਨਾਸ ਜੇ ਠੀਕ ਹੈ ਜੀ ਤੇ ਅੱਖਾਂ ਦੋਵੇਂ ਬਿੱਲੀਆਂ ਹਾਂਜੀ ਅੱਖਾਂ ਦੋਵੇਂ ਬਿੱਲੀਆਂ ਠੀਕ ਹੈ ਤੇ ਬੋਲੀ ਬਿੱਲੀ ਆ ਜੀ ਪੰਜ ਕਲਿਆਣੀ ਆ ਪੰਜ ਕਲਿਆਣੀ ਠੀਕ ਹੈ ਤੇ ਇਹ ਨਾ ਭਾਜੀ ਸਾਢੇ ਪੰਜਾਂ ਮਹੀਨਿਆਂ ਦੀ ਮੈਂ ਵੀ ਚੱਕ ਪਾਸ ਆ ਹਾਂਜੀ ਇਹ ਥੋੜਾ ਇਹਨਾਂ ਦਾ ਬਜ਼ੁਰਗ ਹੀ ਤੇ ਮੁੰਡਾ ਬਾਹਰ ਬੁੱਤ ਲ ਪਹਿਲਾਂ ਦੋਵੇਂ ਡੰਗ ਚੋਣ ਲਈ ਤੇ ਬਾਅਦ ਚ ਉਹਨਾਂ ਇੱਕ ਡੰਗ ਕਰਤੀ ਤੇ ਮੈਂ ਤਾਂ ਕਰਕੇ ਦੁੱਧੋਂ ਭੱਜ ਗਈ ਆ ਅੱਛਾ ਜੀ ਤੇ ਹਰ ਤੋਂ ਆ ਕੇ ਨਾ ਕੋਈ ਇਹ ਨਾ ਆ ਕੇ ਵੀ ਢਲੀ ਮਢੀ ਹਰ ਤੋਂ ਆ ਕੇ ਮਈਆ ਸਾਰੇ ਮਾਲ ਰਾਤੀਆਂ ਆ ਯਾਰ ਚਾਚੂਰ ਨਹੀਂ ਖਾਦਾ ਹਾਂਜੀ ਤੇ ਹੁਣ ਹਸਾ ਉਹਨਾਂ ਵੀ ਇਹ ਦੁੱਧੋਂ ਡرائی ਹੈ ਅੱਛਾ ਦੁੱਧੋਂ ਡرائی ਹੈ ਹਾਂਜੀ ਦੁੱਧੋਂ ਡرائی ਹੈ ਅੱਛਾ ਸਾਡੇ 5.5 ਮਹੀਨੇ ਤੱਕ ਇਕੱਲੀ ਗੱਬਣੀ ਗੱਬਣੀਆਂ ਜੀ ਇਕੱਲੀ ਗੱਬਣ ਗੱਬਣ ਕੱਢੀ ਵੀ ਜੀ ਬਾਤ ਹੋ ਰਹੀ ਹੈ ਸਾਡੇ ਪੰਜਾਂ ਮਹੀਨੇ ਦੋਸਤੋ ਗੱਪਣ ਚੈੱਕ ਪਾਸ ਤੇ ਦੁੱਧ ਤੋਂ ਦੋਸਤੋ ਟਰਾਈ ਕੀਤੀ ਹੈ ਕਿਉਂਕਿ ਇਹ ਨਾ ਚੋਣ ਤੋਂ ਵੀਰ ਕਿੰਦਾ ਵੀ ਥੋੜੀ ਜਿਹੀ ਜਿਹੜੇ ਵੀਰ ਦੇ ਕੋਲ ਹੈਗੀ ਸੀ ਰਹਿ ਗਈ ਚੋਣ ਤੋਂ ਉਹ ਜੀ ਬਜ਼ੁਰਗ ਹੀ ਬੰਦਾ ਚੋਈ ਗਈ ਹਾਂਜੀ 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 ਤੇ ਉਦਾਂ ਆਉਂਦੇ ਵੀ ਸੱਜਣ ਉਹਨਾਂ ਦੇ ਕਹਿਣ ਮੁਤਾਬਕਾਂ ਦੇ 11-12 ਲੀਟਰ ਦੁੱਧ ਦਿੰਦੀ ਆ ਠੀਕ ਹੈ ਜੀ ਹਾਂਜੀ ਹਾਂਜੀ ਇਹ ਦੋਸਤੋ ਜਿਹੜੇ ਵੀਰ ਨੇ ਖੜਨੀ ਆ ਗੱਪਣ ਕਰਕੇ ਚੈੱਕ ਪਾਸ ਆ ਇਹ ਗੱਪਣ ਦਾ ਸਬਦਾ ਦਾ ਹੋਵੇ ਬਾਕੀ ਪਿਓ ਰਹੇ ਆ ਵੀ ਨੀਲੀ ਨਸਲ ਚਾਉਂਦੀ ਜੀ ਠੀਕ ਹੈ ਜੀ ਹਾਂਜੀ ਕੱਲ ਕਾਠ ਮੈਂ ਤਾਂ ਗਾਂ ਦੁੱਧੇ ਸੂਏ ਦੀ ਬਣੀਗੀ ਕਾ ਦੇ ਪਾਣੀ ਲੈਣਾ ਠੀਕ ਹੈ ਜੀ ਪਹਿਲਾ ਸੂਆ ਸੂਈ ਦੂਜੇ ਸੂਆ ਤੇ ਗੱਬਣੇ ਹੈ ਨਾ ਹਾਂਜੀ ਠੀਕ ਹੈ ਜੀ ਅਛਾ ਜੀ ਇਹਦਾ ਵੀ ਮੋਡਾ ਬਾਈ ਇਹਦਾ ਹੜਦੀਆਂ ਵਾਲਾ ਮੁੱਲ ਕਰਨਾ ਜਿਹੜਾ ਇਹ ਨਾਲ ਹੈ ਜਿਹੜੀ ਇਹ ਨਾ ਵੀਡੀਓ ਮਗਰੋਂ ਪਵੇ ਤੇ ਪਹਿਲਾਂ ਇਹੋ ਹੀ ਵੀ ਪਹਿਲੇ ਨੰਬਰ ਤੇ ਇਹ ਵੀ ਹੈ ਜੇ ਪਹਿਲੇ ਨੰਬਰ ਤੇ ਇਹ ਹੋਵੇ ਕਹਿੰਦੇ ਬਾਕੀ ਜੀ ਆਂਦੇ ਨਾ ਨਾ ਮੋਟਾ ਵਿਆ ਜਾਂਦਾ ਤੇ ਬਾਅਦ ਚ ਮੁੜ ਕੇ ਜਿਆਦਾ ਪੁੱਛਦੇ ਆ ਭਾਊ ਹਾਂਜੀ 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 ਇਹਦਾ ਜਿਆਦਾ ਪੁੱਛਣਾ ਨਹੀਂ ਠੀਕ ਹੈ ਜੀ ਇਹ ਵੀ ਇਹਦਾ ਰੇਟ ਅਨਸਰ ਕੱਟੀ ਵਾਲਾ ਹੈ ਹਾਂਜੀ ਹਾਂਜੀ ਬਾਈ ਇਹਦਾ ਮੋਲ ਕਰਾ ਲਈ ਕੋ 55 ਦੇ ਭਾਵੇਂ ਤੇ ਵਾਲੇ ਸਾਥ ਅੱਛਾ ਤੇ ਭਾਵੇਂ ਆਪਾਂ ਆਦ ਗਏ 50 ਹੂੰ ਇਹ ਦੇ ਦਈਏ ਪੂਰੇ 48 ਆਜਾ ਨੇ 48 ਚ ਮਾਨਤਾ ਨਹੀਂ ਕਰੀਏ ਕਿਉਂਕਿ ਪੂਰੇ 45000 ਦੀ ਪਾਉ ਦੇਵਾਂਗੇ ਠੀਕ ਛੋੜ ਕਰਾਂਗੇ ਦੇ ਉਹ ਕਿਤੇ 45000 ਰੁਪਏ ਹਾਂਜੀ ਹਾਂਜੀ ਛੋੜ ਛੱਪਾ ਹੋਊਗਾ ਹਾਂਜੀ ਸਾਢੇ ਪੰਜਾਂ ਮਹੀਨਿਆਂ ਦੀ ਚੱਕ ਪਾ ਗਏ ਤੇ ਦੋ ਦੋ ਡਰਾਈ ਹੈ ਦੋ ਦੋ ਡਰਾਈ ਹੈ ਜੀ ਹਾਂਜੀ ਇਹਦੇ ਨਾਲ ਜਿਹੜੀ ਬੱਤੀ ਮਾਜੀ ਦੀ ਸੀ ਰੇੜੀ ਲੱਗਾ ਇਹ ਭਾਜੀ ਸੂਈ ਜੇ ਮੈਂ ਢਾਈਆਂ ਕੁ ਮਹੀਨਿਆਂ ਦੀ ਅੱਛਾ ਜੀ ਨੌ ਢਾਈਆਂ ਢਾਈਆਂ ਮਹੀਨੇ ਸੂਈ ਆ ਅੱਛਾ ਜੀ ਤਿੰਨਾਂ ਦੇ ਲਾਗੇ ਕੋਈ ਤੇ ਮਹੀਨਾ ਕਿਨੂੰ ਬਣੀ ਹੋਇਆ ਅੱਛਾ ਜੀ ਤੇ ਚਲੋ ਜੀ ਅਬ ਜੇ ਕੋ ਆਪਣਾ 10 12 ਦਾ ਰਹਿ ਗਈ ਫਿਰ ਆਪਾਂ ਚੱਕ ਪਾਸ ਕਰਾ ਕੇ ਦੇ ਦ ਚਾਰ ਚੌਗੀ ਆ ਜੀ ਮੂੰਹ ਠੀਕ ਠੀਕ ਵੀ ਚੌਗੀ ਆ ਠੀਕ ਹੈ ਜੀ ਤੇ ਦੂਜੇ ਦੀ ਗਾਂ ਵਾ ਅੱਛਾ ਦੂਜੇ ਸੁਈ ਦੂਜੇ ਦੀ ਗਾਂ ਕਰ ਦੂਜੇ ਦੀ ਮਤਲਬ ਟੀਕਾ ਭਰਿਆ ਵਾ ਠੀਕ ਠੀਕ ਹਾਂਜੀ ਤੇ ਇਹਦੇ ਸਲੇ ਵੀ ਦੁੱਧ ਕਿੰਨਾ ਦੁੱਧ ਭਾਜੀ ਇਹ ਖੜੇ ਤੇ ਹੈਗਾ ਹੀ ਕੋਈ 8 ਕਿਲੋਟਰ ਸਾਤ ਹੁਣ ਆਪਾਂ 6 ਦੀ ਗਰੰਟੀ ਦਵਾ 6 ਦੀ ਗਰੰਟੀ ਹੈ ਥੋੜਾ ਨਾ ਮਈਆਂ ਨੇ ਅਗਰ ਰਾਤ ਦਾ ਮਾਲ ਨੇ ਚਾਚੂ ਨਹੀਂ ਖਾਤਾ ਪਤਾ ਪਤਾ ਠੀਕ ਠੀਕ ਹਾਂਜੀ ਹਾਂਜੀ ਅੱਛਾ ਇਹਦੇ ਮਗਰ ਬੱਚਾ ਹੈਗਾ ਨਹੀਂ ਜੀ ਬੱਚਾ ਨਹੀਂ ਹੈਗਾ ਲਓ ਜੀ ਕੱਢੋ ਬਾਹਰ ਦੋਸਤੋ ਪਹਿਲਾ ਸਵੇਰ ਸੁਈਆ ਦੂਜੇ ਸਵੇਰ ਤੇ ਦੋਸਤੋ 1 ਹਾਂਜੀ ਬਾਕੀ ਦੋਸਤੋ 1 ਮਿੰਟ ਦਾ ਟਾਈਮ ਇਹਨੂੰ ਵੀ ਟਿਕਾ ਲੱਗੇ ਨੂੰ ਥੋੜਾ ਜਿਹਾ ਲਿਸਾਪਨ ਜਰੂਰ ਰੱਖਦੀ ਹੈ ਕਿਉਂਕਿ ਇਹ ਕਈ ਵਾਰ ਸਾਬ ਕਿਸੇ ਵੀਰ ਨੇ ਘੱਟ ਕੀਤੀ ਹੁੰਦੀ ਪਸ਼ੂ ਦੀ ਉਹ ਥੋੜਾ ਪਠਾ ਨਹੀਂ ਜੋ ਕਿਹਾ ਮੈਂ ਨਹੀਂ ਆਵੇ ਹਾਂਜੀ ਹਾਂਜੀ ਗੁੱਜੇ ਥਾਣਾ ਕਰਕੇ ਹਾਂਜੀ ਥੋੜੀ ਦੋਸਤੋ ਪਤਲੇ ਸਰੀਰ ਦੀ ਹੈ ਇਹਨੂੰ ਲੈਓ ਜੀ ਬਾਕੀ ਇਹ ਆ ਵੀ ਸੀਲਸ ਲੱਗਾ ਦੋਸਤੋ ਆਹ ਕਰੋ ਚੱਕ ਜੀ ਚਾਰ ਤੰਦ ਦੋਸਤੋ ਮੂੰਹ ਉਹ ਵੀ ਨਾ ਚੁੱਕੀ ਆ ਹਾਂ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਹਾਂਜੀ ਲਓ ਜੀ ਕਰੋ ਜੀ ਆਜੋ ਜੀ ਲੈਓ ਡਰ ਜਾਂਦੇ ਨਾ ਪਛੋੜਾ ਹਨ ਘਰੋਂ ਘਰ ਹਣੀ ਨਗਲੀ ਨਾਲ ਹਾਂਜੀ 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 ਤੇ ਗੱਲ ਹੈ ਜੀ ਤੇ ਵਾਈਟ ਵੀ ਇੱਕ ਨਾ ਠੀਕ ਹੈ ਜੀ ਮੋਹ ਚੌਕੀ ਜੀ ਠੀਕ ਹੈ ਜੀ ਦੋਸਤੋ 6 ਲੀਟਰ ਦੁੱਧ ਹੁਣ ਮੌਕੇ ਦਾ ਵੀਰ ਦੇ ਕਹਿਣ ਮੁਤਾਬਕ ਅਸਲ ਤਿਆਰ ਹੈ ਜੀ ਤੇ ਮੋਲੇ ਪਾ ਵੀਰ ਤੋਂ ਪੁੱਛ ਲਈਦੀ ਹੈ ਕੀ ਮੁੱਲ ਕਰਦਾ ਵੀਰ ਪਸ਼ੂ ਦੋਸਤੋ ਵੈਸੇ ਤੁਹਾਨੂੰ ਪਤਾ ਕੈਮਰੇ ਤੋਂ ਜਾਂ ਡਾਕਟਰ ਤੋਂ ਪੁੱਛ ਦਿੰਦੇ ਅਛਾ ਵੀਰ ਜੀ ਮੋਲੇ ਦਾ ਭਾਈ ਮੋਲੇ ਦਾ ਵੀ ਛੋਟਾ ਹੀ ਹੈ ਹਾਂਜੀ ਮੋਲੇ ਦਾ ਭਾਵੇਂ ਕੋ ਕਰਾਲੇ 60 ਤੇ ਭਾਵੇਂ ਕਰਾਲੇ 55 ਹਾਂਜੀ 50000 ਪੂਰੇ ਦੇ ਦੇ ਦੀ ਨਿੱਕ ਨਾ ਕਮਾਨ ਤਰੇ ਸਿਰ ਹਾਂਜੀ ਇਹ ਚ ਕਿੰਨਾ ਕਮਾਨ ਤਰੇ ਤਹੀਂ ਦਦੋ ਬਰਾਬਰ ਕਰਦੀ ਉਹ ਜੇਰੀ ਉਹ ਡਰਾਈ ਦਦੋ ਹਾਂ ਨਹੀਂ ਕਿੰਨਾਂ ਰੰਗ ਕਰ ਗਿਆ ਤਾਂ ਕਿਉਂਕਿ ਪਤਾ ਗੱਲ ਕੀ ਥੋੜੀ ਜਿਹੀ ਸਰੀਰ ਤੋਂ 15 ਰਸ ਦੀ ਉਹ ਲਸਾਦ ਰਾਤ ਵੀ ਚਲੋ ਕੋਈ ਨਹੀਂ ਉਹ ਮੈਨੇ ਪੱਠੇ ਪੁੱਠੇ ਨਹੀਂ ਜੀ ਖਾਦੇ ਅੱਛਾ ਅੱਛਾ ਤੇ ਬਾਕੀ ਉਹ ਨਾ ਆਪਦਾ ਮਾਲੀ ਕਰਾਈ ਆ ਨਗਲੀ ਨਹੀਂ ਵੀ 100% ਮੈਂ ਠੀਕ ਠੀਕ ਚਲੋ ਆਪਣਾ ਅੰਗਲੇ ਦਾ ਚਲ ਗਈ ਨਹੀਂ ਤੇ ਕੋਹ ਹਫਤਾ ਦੱਸ ਦੇ ਲਈ ਚਾਹ ਬਚ ਕਰਾ ਕੇ ਦੇ ਦਾਂ ਚਲੋ ਸ਼ੋ ਤੇ ਜੋ ਕੋਈ ਵੀ ਲਾਵਾ ਜੀ ਕਿਸਮਤ ਤੇ ਮੇਰਾ ਕੋਈ ਗੱਲ ਨਹੀਂ ਭਾਜੀ ਦੇ ਦੇ ਨੇ 47 ਪੂਰੀ ਦੇ 47 ਦੀ ਬਈ 1000 ਰੁਪਿਆ ਸਾਡੀ ਕਹਿੰਦੇ ਛੱਡ ਦੋ 46000 ਰੁਪਿਆ ਚਲੋ ਕੋਈ ਗੱਲ ਨਹੀਂ 46 ਤੇਰਾ ਲੋ ਦੋਸਤੋ 46000 ਰੁ ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਦੋਸਤੋ ਉਹਨੂੰ ਤਕਰੀਬਨ 5.5 ਮਿੰਟ ਦਾ ਟਾਈਮ ਹੋ ਗਿਆ ਜੀ ਤੇ ਦੋਸਤੋ ਦੁੱਧ ਉਹ ਡਰਾਈ ਕੀਤੀ ਜੀ ਪਹਿਲਾ ਨੰਬਰ ਤੇ ਜਿਹੜੀ ਮੱਝ ਇੰਨੀ ਵੀ 5.5 ਮਿੰਟ ਦਾ ਟਾਈਮ ਹੋ ਗਿਆ ਜੀ ਇਹਦੇ ਤੋਂ ਦੋ ਤੋਂ ਤਿੰਨ ਕਿਲੋ ਹੋ ਗਿਆ ਵੀ 5.5 ਮਿੰਟ ਦੀ ਗੱਭਨ ਚੈੱਕ ਪਾਸ ਹੈ ਇੱਧਰ ਲੈ ਵੀਰ ਕੈਮਰਾ ਇਹ ਜਿਹੜੀ ਮੱਝ ਹੈ ਦੋਸਤੋ ਤੁਹਾਨੂੰ ਸਾਹਮਣੇ ਦਿਖਾ ਰਿਹਾ ਸਕਰੀਨ ਤੇ 2.5 ਮਹੀਨੇ ਦੀ ਕਨਫਰਮ ਚੈੱਕ ਪਾਸ ਦੁੱਧ ਦੋਸਤੋ 9-10 ਕਿਲੋ ਹੁੰਦਾ ਮੌਕੇ ਦਾ ਕਹਿਰ ਹੋਊਗਾ ਤੇ ਇਹਦੇ ਨਾਲ ਅੱਗੇ ਇਹਨੂੰ ਵੀ 3 ਦਿਨ ਲੱਗਣਗੇ ਕਿੰਨਾ ਮਹੀਨਾ ਹੋ ਗਿਆ 32 ਦਿਨ 35 32 35 ਦਿਨ ਦੋਸਤੋ ਦਿਖਾਈ ਵੀ ਹੈ ਡਾਇਰੈਕਟਰ ਨੂੰ ਆਪਾਂ ਠੀਕ ਹੈ ਜੀ ਦੁੱਧ ਕਿੰਨਾ ਤਿਆਰ ਥੇ ਦੁੱਧ ਦੇ ਥਲੇ 7 ਲੀਟਰ 7 ਲੀਟਰ ਦੋਸਤੋ ਪੱਕਾ ਮੋਕਾ ਦਾ ਤਿਆਰ ਹੋਊਗਾ ਇਹਦੇ ਨਾਲ ਜਿਹੜੀ ਬੱਧੀ ਮੱਚ ਇਹਨੂੰ ਦੋਸਤੋ ਕੋਈ ਮਹੀਨੇ ਦੇ ਲਗਭਗ ਨੇ ਟਾਈਮ ਹੋਗਾ ਕਿਹ ਕਿਹ ਲੱਗੇ ਇਹਨੂੰ 6 ਤੋਂ 7 ਲੀਟਰ ਦੁੱਧ ਦੇ ਥਲੇ ਤਿਆਰ ਹੋਊਗਾ ਜੀ ਇਹ ਸਿਹਤਿਆ ਕੀ ਹੋਣਾ ਅੱਠ ਲੱਖ ਦੁੱਧ 10 ਹਜ਼ਾਰ ਅੱਠ ਲਾ ਲਏ ਕੋਈ ਠੀਕ ਹੈ ਜੀ 8 ਲੱਖ ਇੱਕ ਕੋਈ ਸੌਦਾ ਕਰ ਲੀ ਹਾਂਜੀ ਹਾਂਜੀ ਠੀਕ ਹੈ ਜੀ 6 ਪਸ਼ੂ ਦੋਸਤੋ ਕਿਪਾਕੀ ਤੇ ਨੰਬਰ ਜਿਹੜਾ ਇਹ ਕਨਫਰਮ ਚੈੱਕ ਪਾ ਲੈ ਜੀ ਇਹ ਕਨਫਰਮ ਹੈ ਜੀ ਇਹ ਗੈਸਟ ਹੈ ਦੋ ਟਾਈਮ ਸਵੇਰੇ ਸਵੇਪਹ ਨੂੰ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਐਡਰੈਸ ਇਕਰੀ ਵਿੱਚ ਦਾ ਫੇਰ ਬੋਲ ਦਿੰਦਾ ਪਿੰਡ ਵੀਰ ਦਾ ਝਾਮ ਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਫੋਨ ਨੰਬਰ ਵੀਰ ਜੀ ਇਕਰੀ ਫੇਰ ਬੋਲਦੀ ਹੈ ਸ਼ਾਹ ਫਾਰਮ ਤੇ ਦੋਸਤ ਪਹੁੰਚੇ ਆ ਵੀ ਕਿਦਾਂ ਨਾਮ ਪ੍ਰਤਾਪ ਸਿੰਘ ਸ਼ਾਹ ਹਾਂਜੀ ਭਾਜੀ ਫੋਨ ਨੰਬਰ ਹੈਗਾ ਜੀ 7087901127 ਠੀਕ ਹੈ ਜੀ ਵਿੱਦਿਆ ਨੰਬਰ ਤੇ 628474127 ਠੀਕ ਹੈ ਜੀ ਬਾਕੀ ਭਾਜੀ ਆਪਣੀ ਵੀਡੀਓ ਚ ਹਰ ਵੀਡੀਓ ਚ ਹੱਥ ਜੋੜ ਕੇ ਬ ਪਰਿਵਾਰ ਦੇ ਵਿੱਚ ਵੀਡੀਓ ਬੈ ਕੇ ਵੇਖ ਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਉ ਤੇ ਘਰੇ ਆ ਕੇ ਤਸਲੀ ਕਰਕੇ ਕੀ ਕਰੀ ਹਾਂ ਜੀ ਸਤ ਸ੍ਰੀ ਅਕਾਲ ਬਾਕੀ ਕੋਈ ਵੀ ਵੀਰ ਕਿਸੇ ਕਿਸਮ ਦੀ ਵੀ ਕਿਸੇ ਵੀਰ ਨੇ ਆਪਣੀ ਤਸੱਲੀ ਕਰਨੀ ਹੈ ਪਸ਼ੂ ਦੀ ਤੇ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਕੰਟੈਕਟ ਕਰ ਲੈ ਜੀ ਕੋਈ ਗੱਲ ਨਹੀਂ ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਾ ਲਈ ਬਾਕੀ ਜਿਹੜੇ ਡੰਗਰ ਚੈੱਕ ਪਾਸ ਹੈ ਉਹ ਆਪਾਂ ਆਪਦੇ ਹੱਥੀਆਂ ਆਪਦੇ ਡਾਕਟਰ ਤੋਂ ਕਰਾਏ ਆ ਠੀਕ ਹੈ ਜੀ ਆਪਾਂ ਤਸੱਲੀ ਆਪਨੀ ਕੀਤੀ ਆਪ ਵੀ ਕੀ ਭਾਜੀ ਭਾਜੀ ਤਾਂ ਤਸੱਲੀ ਕਰੀ ਦੀ ਆ ਗਾੜੀ ਮਾਲ ਡੰਗਰ ਜਾਣਾ ਹੁੰਦਾ ਵਾ ਠੀਕ ਠੀਕ ਤੇ ਫਿਰ ਮੰਨ ਲਓ ਅਗਲਾ ਘਰੀਮੁਰੀ ਚੈੱਕ ਕਰਾਈਏ ਨਾ ਡੰਗਰ ਫਿਰ ਡੰਗਰ ਗਰਮੀ ਆ ਤੇ ਡੰਗਰ ਔਖਾ ਹੁੰਦਾ ਮੰਨ ਲ ਇਹ ਕਿਸੇ ਵੀਰ ਨੇ ਤਸੱਲੀ ਵੀ ਆਪਣੀ ਕਰਨੀ ਤੇ ਬੇਸ਼ੱਕ ਕੋਈ ਟਾਈਮ ਰੱਖ ਕੇ 8-10 ਬਾਅਦ ਵਿੱਚ ਆਪਣੀ ਤਸੱਲੀ ਵੀ ਕਰ ਸਕਦਾ ਕੋਈ ਗੱਲ ਨਹੀਂ ਕਿਉਂਕਿ ਲੰਮਾ ਸਮਾਂ ਜਿਹੜੇ ਵੀਰਾਂ ਨੇ ਵਪਾਰ ਕਰਨਾ ਦਾ ਉਹਨਾਂ ਵੀਰਾਂ ਦਾ ਦੋਸਤੋ ਇਹ ਹਿਸਾਬ ਹੁੰਦਾ ਵੀ ਚਲੋ ਵਪਾਰ ਦੇ ਵਿੱਚ ਜਿਹੜਾ ਵਾ ਕੋਈ ਜ਼ਿਆਦਾ ਝੂਠ ਨਹੀਂ ਬੁੱਲੇ ਜਾਂਦਾ ਨਹੀਂ ਨਹੀਂ ਜੀ ਕਿਉਂਕਿ ਇਹ ਯਕੀਨ ਵਾਲੀ ਗੱਲ ਹੁੰਦੀ ਹਰ ਇੱਕ ਫਾਰਮ ਦੀ ਵੱਖਰੀ ਨਹੀਂ ਭਾਜੀ ਦੱਸਾਂ ਗੱਲ ਕਿ ਆਪਾਂ ਮਾਰਕਟਰ ਗੁਰੂ ਦੀ ਕਿਰਪਾ ਨਾਲ ਮੈਂ ਤਾਂ ਆ ਵੀਡੀਓ ਮਗਰੋਂ ਪਾਈ ਦੀ ਆ ਤੁਹਾਡੇ ਪਾਇਆ ਪਾਇਆ ਉਸੇ ਵਾਲੇ ਮਾਲ ਲੈ ਕੇ ਜਾਣਾ ਸਰ ਠੀਕ ਹੈ ਜੀ ਨਾਲੇ ਆਪਣੇ ਭਾਅ ਬਿਲਕੁਲ ਜੈਨੂਅਲ ਹੁਣ ਤੁਸੀਂ ਬਾਜ਼ਾਰ ਕੰਨਾ ਤੇਜ ਆ ਤੇ ਭਾਅ ਆਪਾਂ ਬਿਲਕੁਲ ਲੈਸਟ ਠੀਕ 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 ਹੈ ਹਾਂ ਜੀ ਲੈਸਟਾਂ ਕੀਤੇ ਆ ਵੀ ਭੈਣਾ ਭਰਾਵਾਂ ਦਾ ਫੋਨ ਆਉਂਦਾ ਵੀ ਕਈ ਰੇਟ ਥੋੜਾ ਲੈਣਾ ਠੀਕ ਹੈ ਜੀ ਹਾਂ ਜੀ ਹਾਂ ਜੀ ਠੀਕ ਠੀਕ ਚਾਰ ਦਿਨ ਫਿਰਦੇ ਰਹੇ ਆ ਜੀ ਅਸ ਤਜੇ 2 ਮਹੀਨੇ ਹੋਰ ਲਈਆਂ ਠੀਕ ਹੈ ਜੀ ਉਹ ਮਹੀਨਾ ਪਰਸੋਂ ਤੱਕ ਠੀਕ ਹੈ ਫੇਰ ਪਾਵਾਂਗੇ ਆਪਾਂ ਧੰਨਵਾਦ ਦੋਸਤੋ ਇਹਦਾ ਵੀਡੀਓ ਦੇਖਣ ਵਾਸਤੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ